ਐਵੇਂ ਕਾਸ ਤੋਂ ਫਸਾਈ ਜਾਨਾ ਸਿੰਘ ਵੇ, ਅੱਧੇ ਪਿੰਡ ਨਾਲ ਹੋ ਜਾਏਗਾ ਤੜਿੰਗ ਵੇ। ਕੰਮਾਂ ਕਾਰਾਂ ਨੂੰ ਕੋਈ ਨਹੀਂ ਯਾਦ ਰੱਖਦਾ ਵੇ, ਮੁੱਲ ਤਾਂ ਕਰੰਸੀ ਦਾ। ਹਾਂ, ਚਾਲੀ ਲੱਖ ਚ ਪਊਗਾ, ਛੱਡ ਰਹਿਣ ਦੇ ਵੇ ਟੈਗ ਸਰਪੰਚੀ ਦਾ।
ਕੰਮਾਂ ਕਾਰਾਂ ਦੇ ਰਿਕਾਰਡ ਸਾਰੇ ਤੋੜਨੇ ਨੀ, ਮੈਂ ਕੱਪਲੇ ਬਾਜਾਂ ਦੇ ਨੱਕ ਮੋੜਨੇ। ਨਾਲੇ ਪਿੰਡ ਨੂੰ ਫਰਕ ਪਤਾ ਲੱਗ ਜੂ ਨੀ ਪਗਲਿਆਂ ਤੇ ਹੰਸਾਂ ਦਾ। ਜਿੱਤ ਲੈਣ ਦੇ ਵੱਜੂਗਾ ਫਿਰ ਸੁੱਖ ਨਾ ਨੀ ਕਰ ਸਰਪੰਚਾਂ ਦਾ। ਜਿੱਤ ਲੈਣ ਦੇ ਵੱਜੂਗਾ ਫਿਰ ਸੁੱਖ ਨਾ ਨੀ ਕਰ ਸਰਪੰਚਾਂ ਦਾ।
ਮੈਂ ਕ੍ਰਿਸ਼ਨ ਡਾਵਰ, ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਟੁਡੇ ਟਵੰਟੀ ਨਿਊਜ਼ ਤੇ ਅੱਜ ਅਸੀਂ ਪਿੰਡ ਕਮਾਲੂ ਦੇ ਅੰਦਰ ਪਹੁੰਚੇ ਹਾਂ, ਜੋ ਇੱਥੇ ਨਵੀਂ ਪੰਚਾਇਤ ਬਣੀ ਹੈ, ਉਹ ਕੀ ਮੁੱਦੇ ਲੈ ਕੇ ਪਿੰਡ ਦੇ ਅੰਦਰ ਜੋ ਸਰਪੰਚੀ ਚੋਣਾਂ ਸੀ ਔਰ ਕੀ ਉਹਨਾਂ ਦੇ ਅੰਦਰ ਖਾਸੀਅਤ ਸੀ ਜਿਸ ਦੇ ਕਾਰਨ ਉਹਨਾਂ ਨੂੰ ਸਰਪੰਚੀ ਦਾ ਜੋ ਤਾਜ ਪਾ ਕੇ ਪਿੰਡ ਵਾਸੀਆਂ ਨੇ ਸਨਮਾਨਿਤ ਕੀਤਾ ਹੈ। ਪੂਰੀ ਜਾਣਕਾਰੀ ਜਾਣਨ ਦੇ ਲਈ ਅੱਜ ਅਸੀਂ ਸਰਪੰਚ ਦੇ ਘਰ ਪਹੁੰਚੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਹ ਦਰਸ਼ਕਾਂ ਨੂੰ ਆਪਣਾ ਨਾਮ ਦੱਸੋਗੇ ਜੀ?
ਮੇਰਾ ਨਾਮ ਕਰਮਜੀਤ ਕੌਰ।
ਕਰਮਜੀਤ ਕੌਰ।
ਹਾਂਜੀ।
ਅਹ ਤੁਸੀਂ ਸਰਪੰਚ ਖੁਦ ਹੋ ਜੀ?
ਹਾਂਜੀ, ਮੈਂ।
ਤਾਂ ਸਰਪੰਚ ਸਾਹਿਬ, ਜਿਵੇਂ ਆਪਣੇ ਪਿੰਡ ਦੇ ਅੰਦਰ ਜੋ ਮਾਹੌਲ ਦੇਖਦੇ ਆ, ਲਗਭਗ ਜਿਵੇਂ ਪਿੰਡ ਦੇ ਅੰਦਰ ਦੱਸ ਰਹੇ ਨੇ ਕਿ ਇੱਕ ਤਰਫਾ ਜਿਹਾ ਮਾਹੌਲ ਸੀ।
ਹਾਂਜੀ, ਇੱਕ ਪਾਸੇ ਸੀ, ਸਾਰੇ ਪਿੰਡ ਦੇ ਸਾਰਿਆਂ ਨੇ ਸਹਿਯੋਗ ਦਿੱਤਾ।
ਹੂੰ।
ਤੇਰਾਂ ਸੌ ਵੋਟ ਸੀ ਕੁੱਲ ਪਿੰਡ ਦੇ ਵਿੱਚ, ਸਾਨੂੰ ਸਾਢੇ ਨੌ ਸੌ ਵੋਟ ਪੈ ਗਈ ਅਤੇ ਸਾਢੇ ਛੇ ਸੌ ਵੋਟਾਂ 'ਤੇ ਅਸੀਂ ਜਿੱਤਾ ਸਾਡੇ।
ਤਾਂ ਐਸੀ ਕੀ ਖਾਸੀਅਤ ਸੀ ਤੁਹਾਡੇ ਪਰਿਵਾਰ 'ਚ, ਮਤਲਬ ਜੋ ਪਿੰਡ ਨੇ ਇੰਨਾ ਭਰੋਸਾ ਕੀਤਾ ਤੁਹਾਡੇ ਉੱਤੇ?
ਪਹਿਲੀ ਗੱਲ ਤਾਂ ਨਾ ਜੋ ਮੇਰੇ ਹਸਬੈਂਡ ਨੇ, ਇਹ ਪਟਵਾਰੀ ਨੇ ਅਤੇ ਫਿਰ ਇਹ ਨੰਬਰਦਾਰ ਨੇ। ਇਹਨਾਂ ਦਾ ਪਿੰਡ ਦੇ ਵਿੱਚ ਵੀ ਬਹੁਤ ਜ਼ਿਆਦਾ ਹੀ ਮੇ ਮੇਲ ਮਿਲਾਪ ਹੈ ਅਤੇ ਜੋ ਵੀ ਇਹ ਵੀ ਪਿੰਡ ਦੇ ਕਹਿੰਦੇ ਆ ਕੰਮ ਆਹ ਕਰਨਾ, ਇਹਨਾਂ ਨੇ ਵੀ ਭੱਜ ਕੇ, ਚਾਹੇ ਰਾਤ ਨੂੰ ਬਾਰਾਂ ਵਜੇ ਵੀ ਕੰਮ ਹੋਵੇ, ਭੱਜ ਕੇ ਜਾ ਕੇ ਇਹਨਾਂ ਨੇ ਉਹਨਾਂ ਦੇ ਨਾਲ ਵੀ ਕੰਮ ਕਰਦੇ ਆ, ਸਹਿਯੋਗ ਦਿੰਦੇ ਆ। ਸਾਰੇ ਪਿੰਡ ਵਾਸੀਆਂ ਨੇ ਇਹਨਾਂ ਨੂੰ ਪਹਿਲਾਂ ਸਹਿਮਤੀ ਨਾਲ ਕਿਹਾ ਸੀ ਵੀ ਅਸੀਂ ਤੁਹਾਨੂੰ ਸਰਪੰਚ ਹੀ ਬਣਾਉਣਾ ਹੈਗਾ ਅਤੇ ਇਹਦੇ ਕਰਕੇ ਵੀ ਇਹਨਾਂ ਨੂੰ।
ਮਤਲਬ ਕਿਤੇ ਨਾ ਕਿਤੇ ਜੋ ਤੁਹਾਡੇ ਪਰਿਵਾਰ 'ਚ ਸਮਾਜ ਸੇਵਾ ਹੈ, ਉਹ ਆਪਾਂ ਮੰਨ ਸਕਦੇ ਵਿਪਕਸ਼ ਲਈ ਭਾਰੀ ਪਈ ਔਰ ਤੁਹਾਡੇ ਲਈ ਉਹੀ ਚੀਜ਼ ਕਾਬਿਲ ਸੀ ਔਰ ਕਾਬਿਲੇ ਤਾਰੀਫ ਹੋਈ।
ਹਾਂਜੀ, ਹਾਂਜੀ ਹਾਂਜੀ।
ਤਾਂ ਕੀ ਮੁੱਦੇ ਸੀ ਚੋਣਾਂ ਦੇ ਅੰਦਰ, ਜਿਹੜੇ ਮੁੱਦੇ ਲੈ ਕੇ ਤੁਸੀਂ ਸਰਪੰਚੀ ਚਾਹੀ?
ਪਿੰਡ ਵਾਸੀਆਂ ਨੇ ਇੱਦਾਂ ਕਿਹਾ ਸੀ, ਇੱਕ ਤਾਂ ਸਕੂਲ ਦਾ ਵੀ ਕਿਹਾ ਸੀ ਵੀ ਸਕੂਲ ਬਾਰ੍ਹਵੀਂ ਤੱਕ ਹੋਣਾ ਚਾਹੀਦਾ। ਬਾਕੀ ਵੀ ਜੋ ਟੋਭੇ ਹੈ ਪਿੰਡ ਦੇ ਵਿੱਚ ਵੀ ਇਹਨਾਂ ਦੇ ਆਹ ਨਿਕਲੇ ਵੀ ਇਹਨਾਂ ਨੂੰ ਗੰਦਗੀ ਕੱਢੀ ਜਾਵੇ, ਮੱਛਰ ਮੱਖੀਆਂ ਬਹੁਤ ਜ਼ਿਆਦਾ ਨੇ, ਬਿਮਾਰੀਆਂ ਜ਼ਿਆਦਾ ਹੋ ਜਾਂਦੀਆਂ।
ਹੂੰ।
ਅਤੇ ਇੱਕ ਵੀ ਜਿਹੜੇ ਬੱਚੇ ਬਾਹਰ ਸਕੂਲ 'ਚ ਗੁੜੀਆ ਵੀ ਜਾਂਦੀਆਂ ਨੇਗੀਆਂ, ਉਹਨਾਂ ਨੂੰ ਤੰਗ ਹੁੰਦੀਆਂ, ਮਾਹੌਲ ਕਿਸ ਤਰ੍ਹਾਂ ਦਾ ਹੈ ਆਪਣਾ, ਵੀ ਸਾਨੂੰ ਇੱਥੇ ਸਕੂਲ ਬਣਾਉਣਾ ਚਾਹੀਦਾ, ਗਰਾਊਂਡ ਬੱਚਿਆਂ ਵਾਸਤੇ, ਪੜ੍ਹਾਈ ਵੀ ਬੱਚੇ ਖੇਡਣ ਉਨ ਵੀ। ਅਤੇ ਬਾਕੀ ਵੀ ਜਿਹੜੇ ਨਾਲੀਆਂ ਵੀ ਗਲੀਆਂ, ਇਹਨਾਂ ਦੇ ਵਾਸਤੇ ਉਹਨਾਂ ਨੇ ਕਿਹਾ ਸੀ।
ਮਤਲਬ ਅਹ ਆਪਣਾ ਕੀ ਨਾਮ ਹੈ ਜੀ?
ਮੈਂ ਪਿੰਡ ਕਮਾਲੂ ਤੋਂ ਪ੍ਰੇਮ ਨੰਬਰਦਾਰ ਜੀ ਔਰ ਪਟਵਾਰੀ।
ਪਟਵਾਰੀ।
ਹਾਂ, ਤੁਹਾਡੇ ਚੈਨਲ ਦਾ ਮੈਂ ਆਪਦੇ ਗ੍ਰਹਿ ਤੇ ਆਏ ਔਰ ਮੇਰੇ ਨਗਰ ਚ ਆਏ ਦਾ ਤੁਹਾਡਾ ਸਵਾਗਤ ਕਰਦਾ।
ਜਿਵੇਂ Thank you.
ਉਹ ਅਠਾਈ ਅਠਾਈ ਸਤੰਬਰ ਆਪਣੇ ਨੋਟੀਫਿਕੇਸ਼ਨ ਹੋਇਆ ਵੀ ਸਰਪੰਚੀ ਹੈ ਜੋ ਲੇਡੀਜ਼ ਰਿਜ਼ਰਵ ਹੋ ਗਈ, ਤਾਂ ਸਾਡੇ ਘਰੇ ਇੱਥੇ ਸਵੇਰੇ ਮੈਂ ਸੁੱਤਾ ਪਿਆ ਸਾਢੇ ਕੁ ਸੱਤ ਵਜੇ ਤਾਂ ਇਕੱਠ ਹੋਣਾ ਸ਼ੁਰੂ ਹੋ ਗਿਆ ਘਰੇ ਵੀ ਐਤਕੀ ਜੀ ਸਰਪੰਚੀ ਦਾ ਜਿਹੜਾ ਮੌਕਾ ਤੁਹਾਨੂੰ ਦੇਣਾ ਹੈ।
ਅਠਾਈ। ਹੂੰ ਜੀ
ਚੰਦਾ ਫਿਰ ਅਸੀਂ ਕਾਗਜ਼ ਭਰੇ ਜੀ ਚਾਰ ਤਰੀਕ ਨੂੰ, ਚਾਰ ਤਰੀਕ ਨੂੰ ਕਾਗਜ਼ ਭਰ ਕੇ ਤਾਂ ਪੰਜ ਤਰੀਕ ਤੋਂ ਕੈਂਪੇਨ ਸ਼ੁਰੂ ਹੋਈ। ਤਾਂ ਕੈਂਪੇਨ ਦੌਰਾਨ ਸਾਨੂੰ ਜਦੋਂ ਮੈਂ ਹਰ ਘਰ ਘਰ ਮੈਂ ਔਰ ਮਿਸਿਜ ਦੋਨੇ ਅਸੀਂ ਹਰ ਡੋਰ 'ਤੇ ਗਏ, ਦਰਵਾਜ਼ੇ 'ਤੇ ਗਏ, ਤਾਂ ਸਾਨੂੰ ਲੋਕਾਂ ਦੀਆਂ ਤਕਲੀਫਾਂ ਦਾ ਪਤਾ ਚੱਲਿਆ ਵੀ ਕਿਸੇ ਨੂੰ ਇੱਕ ਵੀ ਗਲੀ ਦਾ ਵੀ ਸਾਡਾ ਦਿੱਕਤ ਹੈ ਜੀ, ਸਾਨੂੰ ਨਾਲੀ ਦੀ ਦਿੱਕਤ ਹੈ ਜੀ, ਸਾਨੂੰ ਸਕੂਲ ਦੇ ਵਿੱਚ ਸਾਡੀਆਂ ਬੱਚੀਆਂ ਜਿਹੜੀਆਂ ਰਾਮਾ ਮਤਲਬ ਮੰਡੀ ਹੈ ਇੱਥੇ, ਉਹ ਛੇਵੀਂ ਇਹ ਪੰਜਵੀਂ ਦਾ ਸਕੂਲ ਹੈ ਪਿੰਡ, ਉੱਥੋਂ ਤੁਰ ਕੇ ਜਾਂਦੀਆਂ ਔਰ ਪੈਦਲ ਜਾਂਦੀਆਂ, ਤਾਂ ਰਸਤੇ 'ਚ ਬੈ ਜਿਹੜਾ ਬੈਗ ਹੈ ਉਹਨਾਂ ਦਾ ਉਹ ਦਸ ਕਿੱਲੋ ਦਾ ਔਰ ਬੱਚੀ ਦਾ ਜਿਹੜਾ ਵਜ਼ਨ ਹੈ ਉਹ ਸਾਰਾ ਪੱਚੀ ਕਿੱਲੋ ਦਾ ਹੈ।
ਹੂੰ ਹੂੰ
ਤਾਂ ਉਹਦੀ ਦਿੱਕਤ ਦਾ ਕਰਕੇ ਤੇ ਮੈਂ ਇੱਕ ਵਾਅਦਾ ਕੀਤਾ ਜਦੋਂ ਸਰਪੰਚ ਬਣਨ ਤੋਂ ਪਹਿਲਾਂ ਵੀ ਜਿੰਨਾ ਚਿਰ ਮੈਂ ਸਰਪੰਚ ਪੰਜ ਸਾਲ ਰਹੂੰਗਾ ਤਾਂ ਪ- ਮੇਰੀ ਪਰਸਨਲ ਖਰਚੇ ਤੋਂ ਇੱਕ ਵੈਨ ਚੱਲੂਗੀ ਜੋ ਪੱਚੀ ਤੋਂ ਤੀਹ ਬੱਚਿਆਂ ਨੂੰ ਲੈ ਕੇ ਜਾਇਆ ਕਰੂਗੀ। ਉਹ ਵੈਨ ਦਾ ਹੁਣ ਮੈਂ ਸਰਪੰਚ ਬਣਨ ਤੋਂ ਬਾਅਦ ਆਰਡਰ ਦੇਤਾ ਜੀ, ਵੈਨ ਦੇ ਵਿੱਚ ਸੀਟਾਂ ਲੱਗ ਰਹੀਆਂ ਬੱਚਿਆਂ ਦੇ ਹਿਸਾਬ ਨਾਲ ਔਰ ਟੈਂਪੂ ਟਰੈਕਸਲ ਗੱਡੀ ਆ, ਉਹਦੇ ਪੱਚੀ ਕੁ ਬੱਚਿਆਂ ਦੀ ਸੈਟਿੰਗ ਹੋ ਜਾਇਆ ਕਰੂਗੀ, ਉਹ ਰਾਮਾ ਮੰਡੀ ਦਿੱਲੀ ਲੈ ਕੇ ਜਾਇਆ ਕਰੂ ਔਰ ਦੋ ਵਜੇ ਦੋ ਵਜੇ ਵਾਪਸ ਆਇਆ ਕਰੂਗੀ। ਤਿਆਰ ਹੋਈ ਖੜ੍ਹੀ ਹੈ ਔਰ ਉਹਨੂੰ ਝੰਡੀ ਦੇਣੀ ਹੈ।
ਹੂੰ
ਉਹ ਇਹ ਵਾਅਦਾ ਕਰਿਆ ਸੀ ਔਰ ਵੀ ਪਰਸਨਲ ਆਪਦੇ ਖਰਚੇ 'ਚੋਂ ਪੰਜ ਸਾਲ ਚਲਾਵਾਂਗੇ, ਪੂਰਾ ਕਰਤਾ ਜੀ।
ਮਤਲਬ ਇੱਕ ਵਾਅਦਾ ਤੁਸੀਂ ਪੂਰਾ ਕਰ ਚੁੱਕੇ ਹੋ।
ਨਹੀਂ ਬੱਚ ਕਰਨਗੇ ਉੱਦੇ ਜਿੱਦੇ ਪਿੰਡ ਵਾਲੇ ਵੀ ਮ- ਮਤਲਬ ਝੰਡੀ ਦਿਖਾਵਾਂਗੇ, ਹੋਇਆ ਪਿਆ ਬਸ ਇੱਕ ਝੰ- ਗੱਡੀ ਮਤਲਬ ਹਾਂ ਹਾਂ।
ਜੀ ਹਾਂ, ਮਤਲਬ ਤੁਹਾਡੇ ਵੱਲੋਂ ਵਾਅਦਾ ਪੂਰਾ ਤੇ ਸਰਪੰਚ।
ਦੂਜਾ ਸਾਡਾ ਜਿਹੜਾ ਮੁੱਦਾ ਸੀਗਾ ਵਾਟਰ ਵਰਕਸ ਦਾ ਜੀ, ਵਾਟਰ ਵਰਕਸ ਦੀ ਅਸੀਂ ਕਮੇਟੀ ਬਣਾਤੀ। ਮੈਂ ਪਿੰਡ ਦੇ ਵਿੱਚ ਮੈਂ ਹਰ ਟਾਈਮ ਕਿਸੇ ਵੀ ਕੋਈ ਕੰਮ ਕਰਨ ਵਿੱਚ ਮੈਂ ਕਿਹਾ ਵੀ ਕੁਤਾਹੀ ਹੋ ਸਕਦੀ ਹੈ ਤਾਂ ਉਹਦੀ ਕਮੇਟੀ ਬਣਾ ਕੇ ਅਸੀਂ ਉਹਨੂੰ ਕਹਿਤਾ ਜੋ ਵੀ ਪੰਚਾਇਤ ਦਾ ਸਹਿਯੋਗ ਹੈ, ਗ੍ਰਾਂਟ ਦਾ ਹੈ, ਜੋ ਹੈ ਪੈਸੇ ਦਾ, ਉੱਥੇ ਉਹ ਮੈਂ ਮਤਾ ਪਾਊਂਗਾ ਔਰ ਆਪਣੇ ਸਰਪੰਚ ਸਾਹਿਬ ਇਹਦਾ ਨਾਲ ਸਾਥ ਦੇਣਗੇ। ਔਰ ਉਸ 'ਚ ਅਸੀਂ ਸਫਾਈ ਦਾ ਕੰਮ ਚਲਾਤਾ, ਉਹਦਾ ਬਹੁਤ ਗੰਦਾ ਹਾਲਤ ਸੀਗੇ। ਇਹ ਮੈਂ ਅੱਜ ਤੋਂ ਪੈਂਹਠ ਸਾਲ ਪਹਿਲਾਂ ਸਾਡੇ ਵਾਟਰ ਵਰਕਸ ਬਣਿਆ ਸੀ ਔਰ ਉਸ ਤੋਂ ਬਾਅਦ ਉਹਦੇ 'ਚ ਕੋਈ ਦੁਬਾਰੇ ਸਰਕਾਰ ਵੱਲੋਂ ਮੇਨਟੇਨੈਂਸ ਨਹੀਂ ਹੋਈ ਔਰ ਬੁਰਾ ਹਾਲ ਹੈ ਪਾਣੀ ਦਾ।
ਹੂੰ
ਉਹਦਾ ਸਾਡਾ ਮੁੱਦਾ ਸੀਗਾ, ਉਹ ਅਸੀਂ ਸਟਾਰਟਿੰਗ ਕਰਤਾ ਕਿ ਨੂੰ ਸਾਰੇ ਪਿੰਡ ਨੇ ਵੋਟਾਂ ਪਾ ਕੇ ਜਿਵੇਂ ਸਾਨੂੰ ਸਰਪੰਚ ਬਣਾਇਆ ਸੀ, ਇਸ ਚੀਜ਼ ਦਾ ਮੁੱਦਾ ਨਹੀਂ ਰੱਖਾਂਗੇ ਵੀ ਇਹ ਸਰਕਾਰ ਨਾਲ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਨੂੰ ਵੀ ਪਿੰਡ ਦਾ ਆਪਾਂ ਵਿਕਾਸ ਕਰੀਏ ਔਰ ਜੇ ਬੰਦਾ ਕਿਸੇ ਦੇ ਜ਼ਰੀਏ ਨਾਲ ਕਿਸੇ ਦਾ ਕੁਛ ਚੰਗਾ ਹੋ ਸਕਦਾ ਤਾਂ ਉਹਨੂੰ ਆਪਾਂ ਆਪਦੇ ਪਰਸਨਲ ਮੁੱਦੇ ਨਾ ਵਿੱਚ ਰੱਖੀਏ, ਤਾਂ ਇਹਦਾ ਪੂਰਾ ਧਿਆਨ ਰੱਖਾਂਗੇ ਅਸੀਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ, ਦਰਸ਼ਕਾਂ ਨੂੰ ਦੱਸੋਗੇ?
ਸਰ ਕੁਲਦੀਪ ਸਿੰਘ ਹੈ ਮੇਰਾ ਨਾਂ ਜੀ।
ਕੁਲਦੀਪ ਸਿੰਘ ਜੀ, ਜਿਵੇਂ ਦੱਸਿਆ ਪਟਵਾਰੀ ਜੀ ਨੇ ਕਿ ਸਰਕਾਰਾਂ ਬਦਲ ਜਾਂਦੀਆਂ ਤਾਂ ਜੋ ਪਿੰਡ ਦੇ ਵਿਕਾਸ ਤੇ ਕਿਤੇ ਨਾ ਕਿਤੇ ਉਹਦਾ ਅਸਰ ਪੈਂਦਾ ਹੈ।
ਹਾਂ ਸਰ, ਵੀ ਐਂ ਆ ਵੀ ਸਰਪੰਚੀ ਵਾਸਤੇ ਜਿਹਨੂੰ ਮੰਨਦੇ ਹਾਂ ਵੀ ਦੂਜੀ ਪਾਰਟੀ ਦਾ ਸਰਪੰਚ ਹੁੰਦਾ ਤਾਂ ਬਦਲ ਨਾਲ ਵੀ ਦਿੱਕਤ ਆ ਜਾਂਦੀ ਹੈ। ਅਸੀਂ ਜਿਹੜਾ ਵੀ ਮੇਨ ਚੱਲ ਵੀ ਲੈ ਕੇ ਚੱਲੇ ਹਾਂ, ਅਸੀਂ ਕਿਸੇ ਪਾਰਟੀ ਨਾਲ ਨਹੀਂ, ਅਸੀਂ ਪਿੰਡ ਨੇ ਬਣਾਏ ਹੋਏ ਹਾਂ ਵੀ ਬਾਈ ਨੂੰ ਪਿੰਡ ਨੇ ਚੁਣਿਆ ਅਤੇ ਪਿੰਡ ਦੇ ਵਾਸਤੇ ਵੀ ਸਾਰੇ ਵੀ ਪਾਰਟੀ ਨਾਲ ਕਿਸੇ ਸੰਬੰਧ ਨਹੀਂ, ਵੀ ਪਿੰਡ ਦੇ ਵਿਕਾਸ ਕਾਰਨ ਹੈ ਵੱਧ ਤੋਂ ਵੱਧ।
ਹੂੰ ਜਿਵੇਂ ਐਸਾ ਕੀ ਕਾਰਨ ਸੀ ਇਸ ਪਰਿਵਾਰ 'ਚ ਕਿ ਪੂਰੇ ਪਿੰਡ ਦੇ ਅੰਦਰ ਇੱਕ ਤਰਫਾ ਮਾਹੌਲ ਹੋਇਆ?
ਸਰ ਇਹ ਵੀ ਇਹਨਾਂ ਕੋਲੇ ਦੋ ਅਹੁਦੇ ਨੇ, ਇਹ ਪਟਵਾਰੀ ਵੀ ਨੇ ਅਤੇ ਨੰਬਰਦਾਰ ਵੀ ਨੇ। ਸਰ, ਇਹਨਾਂ ਕੋਲੇ ਵੀ ਕੋਈ ਵੀ ਪਿੰਡ ਦਾ ਵੀ ਜਾਂਦਾ ਹੈ, ਪਿੰਡ ਦਾ ਕੰਮ ਹੁੰਦਾ ਸੀ, ਇਹ ਪਹਿਲੇ ਪਹਿਲ ਦੇ ਆਧਾਰ 'ਤੇ ਵੀ ਲੋਕਾਂ ਦੇ ਪਿੰਡ ਦੇ ਲੋਕਾਂ ਦੇ ਕੰਮ ਕਰਦੇ ਸੀ, ਠੀਕ ਹੈ ਜੀ।
ਹੂੰ
ਅਤੇ ਲੋਕਾਂ ਦੇ ਵਿੱਚ ਇੱਕ ਇੰਨੇ ਮਨ ਦੇ ਵਿੱਚ ਵਸੇ ਹੋਏ ਸੀ ਵੀ ਇਹਨਾਂ ਨਾਲ ਵੀ ਜਦੋਂ ਸਾਰਾ ਪਿੰਡ ਹੀ ਤਕਰੀਬਨ ਸਰ ਇਹਨਾਂ ਨੂੰ ਬਣਾ ਕੇ ਰਾਜੀ ਸੀ ਵੀ ਆਪਾਂ ਇਹਨਾਂ ਨੂੰ ਸਰਪੰਚ ਬਣਾਉਣਾ ਯਾਰ, ਵੀ ਜਦੋਂ ਪਹਿਲਾਂ ਬਿਨਾਂ ਉਸ ਤੋਂ ਪਿੰਡ ਦੇ ਭਲੇ ਕਰੀ ਜਾਂਦੇ ਆ ਅਤੇ ਸਰਪੰਚ ਬਣ ਕੇ ਤਾਂ ਵੀ ਬਹੁਤ ਉਹ ਕਰੂਗਾ।
ਹੂੰ ਹੂੰ
ਕੋਈ ਉਹ ਨਹੀਂ ਕਿਸੇ ਨਾਲ ਇਹਨੇ ਕਿਸੇ ਲਾਲਚ ਨਹੀਂ ਕੀਤਾ ਕਿਸੇ ਦਾ, ਵੀ ਵੱਧ ਚੜ੍ਹ ਕੇ ਲੋਕਾਂ ਦੇ ਕੰਮ ਕਰਾਏ ਨੇ ਪਹਿਲਾਂ, ਅਤੇ ਤਾਂ ਲੋਕਾਂ ਦਾ ਵਿਸ਼ਵਾਸ ਹੋਇਆ ਜੀ।
ਹੂੰ ਪਿੰਡ ਦੇ ਅੰਦਰ ਇੱਕ ਚਰਚਾ ਚੱਲਦੀ ਹੈ ਕਿ ਜੋ ਪਟਵਾਰੀ ਹੈ, ਠੀਕ ਹੈ, ਪਿੰਡ ਕਹਿ ਰਹੇ ਕੁਝ ਲੋਕ ਗੱਲ ਕਰਦੇ ਹੈ ਕਿ ਪਟਵਾਰੀ ਪਿੰਡ ਦੇ ਕੰਮ ਕਿਵੇਂ ਕਰਾ ਲੂਗਾ, ਪਟਵਾਰੀ ਆਪਦੇ ਕੰਮ ਕਰੂਗਾ ਕਿ ਪਿੰਡ ਦੇ ਕੰਮ ਕਰਾਊਗਾ?
ਜੀ
ਇਹਦਾ ਮੈਂ ਵੀ ਪਹਿਲਾਂ ਜਦੋਂ ਇਕੱਠ ਹੋਇਆ ਸਰਪੰਚ ਬਣਨ ਵੇਲੇ ਤਾਂ ਮੈਂ ਥੋੜ੍ਹਾ ਰਿਕੁਐਸਟ ਮੈਂ ਵੀ ਕਰੀ ਵੀ ਯਾਰ ਮੇਰੇ ਕੋਲ ਇੰਨਾ ਟਾਈਮ ਨਹੀਂ ਲੱਗਣਾ ਅਤੇ ਤੁਸੀਂ ਇੱਕ ਫਰੀ ਮਾਈਂਡ ਬੰਦੇ ਨੂੰ ਰੱਖੋ। ਮੈਂ ਖੁਦ ਆਪਦੇ ਬਾਰੇ ਮੈਨੂੰ ਪਤਾ ਸੀਗਾ ਵੀ ਜਿਹੜਾ ਸਰਪੰਚ ਦਾ ਵਰਕ ਹੈ, ਇੱਕ ਮਿੰਨੀ ਇਹ ਮਤਲਬ ਸਰਕਾਰ ਹੈ ਪਿੰਡ ਦੀ। ਇੱਕ ਤਾਂ ਮੈਨੂੰ ਇਹ ਫਾਇਦਾ ਹੈ, ਮੇਰਾ ਕੋਈ ਵੀ ਕੰਮ ਹੋਵੇ ਮੈਨੂੰ ਉੱਥੇ ਜਾਣ ਦੀ, ਜਿਵੇਂ ਮੈਨੂੰ ਬੁਲਾ ਲਿਆ ਵੀ ਸਰਪੰਚ ਸਾਹਿਬ ਆਇਓ ਇੱਥੇ ਆਹ ਕੰਮ ਹੈ, ਤਾਂ ਮੈਂ ਫੋਨ ਕਰ ਦਿੰਦਾ, ਮੇਰਾ ਫੋਨ 'ਤੇ ਕੰਮ ਹੋ ਜਾਂਦਾ ਜੀ।
ਸਰਪੰਚ ਸਾਹਿਬ, ਤੁਹਾਡੇ ਨਾਲ ਮੇਰਾ ਆਖਰੀ ਸਵਾਲ ਹੈ। ਪਿੰਡ 'ਚ ਇੱਕ ਚਰਚਾ ਚੱਲਦੀ ਹੈ ਕਿ ਜੋ ਪਟਵਾਰੀ ਹੈ ਬਿਜ਼ੀ ਹੋਣਗੇ ਔਰ ਪਿੰਡ ਦੇ ਲਈ ਟਾਈਮ ਨਹੀਂ ਕੱਢ ਪਾਣਗੇ।
ਸਰ ਗੱਲ ਤਾਂ ਐਂ ਵੀ ਇਹ ਤਾਂ ਸਰਪ ਉਹ ਨੇ ਨੰਬਰਦਾਰ ਨੇ ਅਤੇ ਪਟਵਾਰੀ ਨੇ, ਇਹ ਤਾਂ ਬਿਜੀ ਰਹਿਣਗੇ, ਲੇਕਿਨ ਮੈਂ ਸਰਪੰਚ ਆ ਨਾ, ਮੈਂ ਕਰਾਂਗੀ ਪਿੰਡ ਦੀ ਹਰ ਇੱਕ ਦੀ ਗੱਲ ਸੁਣਾਂਗੀ ਅਤੇ ਉਹਨਾਂ ਨਾਲ ਮੈਂ ਜਾਵਾਂਗੀ ਵੀ ਜਿੱਥੇ ਵੀ ਜਾਣ ਦੀ ਲੋੜ ਪਊਗੀ ਅਤੇ ਮੈਂ ਸੁਣਿਆ ਕਰਾਂਗੀ ਉਹਨਾਂ ਦੀ ਗੱਲਾਂ ਸਭ ਜੋ।
ਮਤਲਬ ਇੱਕ ਤਰ੍ਹਾਂ ਕੀ ਮੰਨ ਸਕਦੇ ਹਾਂ ਕਿ ਜਿਨ੍ਹਾਂ ਲੋਕਾਂ ਨੂੰ ਪ੍ਰੋਬਲਮ ਲੱਗਦੀ ਹੈ, ਉਹਨਾਂ ਲਈ ਇੱਕ ਤੁਹਾਡਾ ਜਵਾਬ ਹੈ ਕਿ ਪਟਵਾਰੀ ਤੁਹਾਡੇ ਨਾਲ ਇੱਕ ਸਹਾਇਕ ਦੇ ਰੂਪ 'ਚ ਹੈ, ਜੋ ਮਤਲਬ ਪਿੰਡ ਨੇ ਸਰਪੰਚ ਤੁਹਾਨੂੰ ਚੁਣਿਆ, ਠੀਕ ਹੈ, ਔਰ ਜਿੱਥੇ ਲੋੜ ਲੱਗੂਗੀ ਪੰਚਾਇਤ ਪੂਰੀ ਜੋ ਹੈ ਪਿੰਡ ਦੇ ਕੰਮ ਦੇ ਲਈ, ਸਾਂਝੇ ਕੰਮ ਲਈ।
ਹਾਂਜੀ। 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 ਹਾਂਜੀ, ਮੈਂ ਜਾਇਆ ਕਰਾਂਗੀ, ਮੈਂ ਸੁਣਿਆ ਕਰਾਂਗੀ, ਆਉਣਗੇ ਉਹ ਦੱਸਣਗੇ, ਅਸੀਂ ਸੁਣਾਂਗੇ, ਜੋ ਮੈਥੋਂ ਨਹੀਂ ਹੋਊਗਾ ਪਟਵਾਰੀ ਸਾਹਿਬ ਨੂੰ ਦੱਸਾਂਗੇ, ਵੀ ਆਪਣੇ ਆਪ ਉਹ ਬਾਹਰੋਂ ਜੋ ਹੋ ਕਰਵਾਉਣਗੇ।
ਮਤਲਬ ਮੈਂ ਕੁਲਦੀਪ ਜੀ, ਇਸ ਪੰਚਾਇਤ ਦੇ ਅੰਦਰ ਜੋ ਆਪਣੀ ਕਿੰਨੇ ਟਾਈਮ ਤੱਕ ਲੋਕਾਂ ਨੂੰ ਜੋ ਤੁਹਾਡੀ ਉਪਲਬਧੀ ਹੈ, ਸੇਵਾ ਕਿੰਨੇ ਟਾਈਮ ਤੱਕ ਮਿਲੂਗੀ?
ਹਾਂ।
ਬਸ ਸਰ ਸਟਾਰਟ ਹੀ ਹੈ ਸਰ, ਵੀ ਜਿਵੇਂ ਵੀ ਕੰਮ ਕਰਨਾ ਵੀ ਸਟਾਰਟ ਹੈ, ਬਾਕੀ ਪੰਚਾਂ ਦੀ ਸਹੁੰ ਚੁੱਕਣ ਸਮਾਗਮ ਰਹਿੰਦਾ। ਉਸ ਤੋਂ ਬਾਅਦ ਰੈਗੂਲਰ ਉਹ ਰੈਗੂਲਰ ਕੰਮ ਤਾਂ ਹੀ ਪਿੰਡ ਦੇ ਉਹ ਵਿਕਾਸ ਦੇਖ ਹੀ ਰਹੇ, ਵਾਟਰ ਬਾਕਸ ਦਾ ਵੀ ਦੇਖ ਰੇਖ ਚੱਲ ਚਲਾਤੀ, ਚਲੋ ਆਦੇ ਕੋਈ ਵੀ ਉਸ ਜਗ੍ਹਾ ਸਕੂਲ 'ਚ ਜਾ ਕੇ ਸੇਵਾ ਵੀ ਸਫਾਈ ਦਾ ਪ੍ਰੋਗਰਾਮ ਹੈ, ਉਹ ਵੀ ਸਟਾਰਟ ਕਰਤਾ ਸਰ। ਕੀ ਬੱਚਿਆਂ ਦੀ ਪੜ੍ਹਾਈ ਦੇਖ ਰੇਖ, ਮਾਸਟਰਾਂ ਦੇ ਡਿਊਟੀ ਵੀ ਉਹ ਕੀ ਹੈ, ਜੋ ਕੰਮ ਹੈ ਪਿੰਡ ਦੇ ਵੀ ਅਸੀਂ ਉਹ ਦੇਖਣੇ ਸਟਾਰਟ ਕਰਤੇ ਵੀ ਕਿਹੜੇ ਕੰਮ ਰਹਿੰਦੇ ਆ, ਕਿਹੜੇ ਅਧੂਰੇ ਆ, ਜਿਹਨੂੰ ਪੂਰੇ ਕਰਨਾ। ਅਤੇ ਸਰ ਬਸ ਜਦੋਂ ਪੰਚਾਂ ਦੀ ਸਹੁੰ ਵੀ ਸਿਫਤ ਹੋ ਗਈ, ਉਸ ਤੋਂ ਬਾਅਦ ਅਸੀਂ ਰੈਗੂਲਰ ਕੰਮ ਵੀ ਕਰ ਦੇਣੇ ਸਟਾਰਟ ਕਰ ਦੇਣੇ।
ਮਤਲਬ ਗਰਾਊਂਡ ਲੈਵਲ ਤੇ ਪੰਚਾਇਤ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ
ਹਾਂਜੀ ਸਰ।
ਹਾਂਜੀ
ਹਾਂਜੀ ਸਰ।
ਹਾਂਜੀ
ਔਰ ਜਿਹੜੀ ਆਪਾਂ ਬਾਕੀ ਦਾ ਪ੍ਰੋਸੈਸ ਹੈ, ਜਿਵੇਂ ਮਤਲਬ ਸੌ ਸਮਾਰ ਹੁੰਦਾ ਔਰ ਚਾਰਜ ਲੈਂਦੀ ਹੈ ਪੰਚਾਇਤ, ਤਾਂ ਵਿਕਾਸ ਦੀ ਗਤੀ ਵੀ ਤੇਜ਼ ਕੀਤੀ ਜਾਂਦੀ।
ਜੀ, ਤੇਜ਼ ਕੀਤੀ ਸਰ। ਜਿਵੇਂ ਸਾਨੂੰ ਬਾਈ 'ਤੇ ਪਿੰਡ ਵਾਸੀਆਂ ਨੇ ਵਿਸ਼ਵਾਸ ਜਤਾਇਆ ਅਤੇ ਅਸੀਂ ਉਸ ਵਿਸ਼ਵਾਸ ਨੂੰ ਟੁੱਟਣ ਨਹੀਂ ਦਿੰਦੇ ਦੇਣਾ ਅਤੇ ਉਹਨੂੰ ਪੂਰਾ ਵੀ ਐਨ ਤਨਦੇਹੀ ਅਤੇ ਮਨ ਦੇ ਨਾਲ ਵੀ ਨਿਭਾਵਾਂਗੇ ਅਤੇ ਚੰਗੇ ਪਿੰਡ ਦੇ ਵਿਕਾਸ ਕਰਕੇ ਦਿਖਾਵਾਂਗੇ ਅਤੇ ਪਿੰਡ ਦਾ ਵੀ ਵਧੀਆ ਪਿੰਡ ਨੂੰ ਇੱਕ ਮੈਂ ਪੰਜਾਬ ਦੇ ਵਿੱਚ ਇੱਕ ਨੰਬਰ 'ਤੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਜੀ।
ਪਟਵਾਰੀ ਸਾਹਿਬ, ਪਿੰਡ ਨੇ ਬਹੁਤ ਵੱਡਾ ਜੋ ਭਰੋਸਾ ਤੁਹਾਡੇ ਤੇ ਜਤਾਇਆ ਹੈ, ਪਿੰਡ ਦਾ ਅੱਜ ਵੀ ਹੈ, ਤਾਂ ਇੰਨਾ ਜੋ ਮਾਣ ਬਖਸ਼ਿਆ ਪਿੰਡ ਨੇ, ਇੱਕ ਟੈਗ ਬਖਸ਼ਿਆ।
ਹਾਂਜੀ। ਮਾ ਹਾਂਜੀ, ਮਾਨਤਾ ਜੀ ਤੁਹਾਨੂੰ ਇੱਕ ਸਾਰੇ ਮੈਂ ਨਗਰ ਦਾ ਬਹੁਤ ਧੰਨਵਾਦ ਕਰਦਾ ਹਾਂ ਤੇ ਇਸ ਦਾ ਤੁਸੀਂ ਯਕੀਨ ਨਹੀਂ ਕਰੋਗੇ, ਜੇ ਤੁਸੀਂ ਆਉਂਦੇ ਤਾਂ ਇੱਕ ਤੁਹਾਨੂੰ ਖੁਸ਼ੀ ਦੀ ਲਹਿਰ ਮਿਲਣੀ ਸੀ। ਮੈਂ ਮਤਲਬ ਪੰਜ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਵਰਕ ਕੀਤਾ ਔਰ ਤੇਰਾਂ ਦੀ ਸਵੇਰ ਅਸੀਂ ਅਨਾਉਂਸਮੈਂਟ ਕੀਤੀ ਕਿ ਵੀ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਮਤਲਬ ਸ਼ਕਤੀ ਪ੍ਰਦਰਸ਼ਨ ਕਰਨਾ ਹੈ, ਵੀ ਆਪਾਂ ਵੋਟ ਬੈਂਕ ਨੂੰ ਦਿਖਾਉਣਾ ਹੈ।
ਹੂੰ
ਤਾਂ ਮੈਂ ਇੱਕ ਕਾਲ ਕੀਤੀ, ਕਾਲ ਕੇ ਸਾਡੇ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਕਰਿਆ ਜੀ। ਅਨਾਉਂਸਮੈਂਟ ਦੇ ਵਿੱਚ ਵੀ ਅੱਜ ਇਕੱਠ ਕਰਕੇ ਆਪਾਂ ਪਿੰਡ ਦੇ ਵਿੱਚ ਚੱਲਣਾ ਹੈ, ਹਰੇਕ ਘਰ ਦੇ ਘਰ ਮੂਹਰੇ ਜਾ ਕੇ ਹੱਥ ਜੋੜ ਕੇ ਵੋਟ ਮੰਗਣੀ ਹੈ ਜੀ।
ਹੂੰ ਜੀ
ਤਾਂ ਉਸ ਦੇ ਦੌਰਾਨ ਤੁਸੀਂ ਯਕੀਨ ਨਹੀਂ ਮੰਨੋਗੇ, ਗਿਆਰਾਂ ਲੰਗਰ ਲੱਗੇ ਜੀ।
ਹੂੰ
ਪਹਿਲਾ ਲੰਗਰ ਲੱਡੂਆਂ ਨਾਲ ਤੋਲ ਕੇ ਲੱਡੂ ਮਤਲਬ ਗੱਡੀ ਭਰ ਕੇ ਨਾਲ ਚੱਲੇ, ਸਾਰੇ ਪਿੰਡ 'ਚ ਵੰਡੇ ਗਏ। ਦੂਜਾ ਲੰਗਰ ਜੀ ਪੈਪਸੀ ਦਾ, ਫਿਰ ਆਪਣੇ ਆਈਸਕ੍ਰੀਮ ਦਾ।
ਕਿਤੇ ਨਾ ਕਿਤੇ ਜੋ ਆ ਤੁਸੀਂ ਦੱਸ ਰਹੇ ਹੋ
ਹਾਂ, ਹਰ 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 ਵਰਗ ਨੇ, ਹਰ ਭਾਈਚਾਰੇ ਨੇ, ਹਰ ਮਤਲਬ ਮਤਲਬ ਜਿਵੇਂ ਸਾਡੇ ਵਿਰਕ ਪੱਤ ਹੋ ਗਏ ਜੀ, ਸਿੱਧੂ ਹੋ ਗਏ, ਤੇ ਆਪਣੇ ਜਾਤੀਆਂ ਦੇ ਤੌਰ ਤੇ ਲਾ ਲਓ ਮਜ਼੍ਹਬੀ ਸਿੱਖ ਹੋ ਗਏ, ਰਮਦਾਸੀ ਹੋ ਗਏ, ਮਿਸਤਰੀ ਭਾਈਚਾਰਾ ਹੋ ਗਿਆ, ਸਭ ਨੇ ਅਲੱਗ-ਅਲੱਗ ਉਹਨਾਂ ਨੇ ਆਪਦੇ ਮਤਲਬ ਮੈਨੂੰ ਜੀ ਆਇਆਂ ਆਖਣ ਵਾਸਤੇ ਆਪਦੇ ਤੌਰ ਤੇ ਉਹਨਾਂ ਨੇ ਲੰਗਰ ਲਾਏ ਜੀ। ਔਰ ਲੰਗਰ ਦੇ ਵਿੱਚ ਤੁਸੀਂ ਯਕੀਨ ਨਹੀਂ ਕਰੋਗੇ, ਔਰ ਇੰਨੇ ਵਧੀਆ ਪ੍ਰੋਡਕਟ ਤਿਆਰ ਕਰਕੇ ਖਵਾਏ ਮਤਲਬ ਸਾਰੇ ਪਿੰਡ ਨੂੰ, ਔਰ ਉਸ ਦਾ ਮੈਂ ਰਿਣੀ ਰਹੂੰਗਾ। ਔਰ ਉਹ ਜਿਹੜਾ ਉਹਦੇ ਲੋਕਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਵੀ ਲੋਕ ਸਭ ਚਾਹੁੰਦੇ ਸੀ ਦਿਲੋਂ ਕਿ ਆਪਾਂ ਪ੍ਰੇਮ ਨੂੰ ਸਰਪੰਚ ਬਣਾਈਏ ਜੀ, ਔਰ ਮੈਂ ਇਸ ਚੀਜ਼ ਦਾ ਬੜਾ ਉਹਨਾਂ ਦਾ ਰਿਣੀ ਰਹੂੰਗਾ ਸਾਰੀ ਉਮਰ।
ਸਰਪੰਚ ਸਾਹਿਬ, ਲੋਕਾਂ ਨੇ ਜੋ ਸੋਚਿਆ ਸੀ ਉਹ ਕਰ ਦਿਖਾਇਆ, ਤੁਸੀਂ ਪਿੰਡ ਲਈ ਕੁਝ ਕਹਿਣਾ ਚਾਹੋਗੇ?
ਅਸੀਂ ਤਾਂ ਸਰ ਐਂ ਕਹਿਣਾ ਚਾਹਾਂਗੇ ਵੀ ਜੋ ਅਸੀਂ ਸਰਪੰਚ ਬਣ ਕੇ ਨਹੀਂ, ਅਸੀਂ ਸੇਵਾਦਾਰ ਬਣ ਕੇ ਅਸੀਂ ਪਿੰਡ ਦੀ ਸੇਵਾ ਕਰਾਂਗੇ।
ਤਿੰਨਾਂ ਦੀ ਗੱਲਬਾਤ ਦੇ ਦੌਰਾਨ ਇੱਕ ਚੀਜ਼ ਸਾਫ਼ ਖੁੱਲ੍ਹ ਕੇ ਆਈ, ਇਹਨਾਂ ਨੇ ਦੱਸਿਆ ਕਿ ਅਸੀਂ ਗੱਲਾਂ ਨਾਲ ਨਹੀਂ, ਪਿੰਡ ਦਾ ਕੰਮ ਕਰਾ ਕੇ, ਪਿੰਡ ਦਾ ਵਿਕਾਸ ਕਰਵਾ ਕੇ, ਸਾਂਝੇ ਤੌਰ ਤੇ ਬਿਨਾਂ ਪਾਰਟੀਬਾਜ਼ੀ ਤੋਂ ਜੋ ਸ਼ੁਕਰਾਨਾ ਫੇਰ ਕਰਾਂਗੇ ਕੰਮ ਦੇ ਰਾਹੀਂ। ਤਾਂ ਫਿਰ ਇਸੇ ਤਰ੍ਹਾਂ ਇੱਕ ਨਵੇਂ ਪਿੰਡ 'ਚ ਨਵੀਂ ਜਾਣਕਾਰੀ ਨਾਲ ਮਿਲਾਂਗੇ, ਤਦ ਤੱਕ ਦਿਓ ਇਜਾਜ਼ਤ। ਕੈਮਰਾਮੈਨ ਲਲਿਤ ਵਰਮਾ ਦੇ ਨਾਲ Krishan Dawar, today twenty news, Rishikesh.
Thank
Sat Sri ਅਕਾਲ ਜੀ।
ਸਤਿ ਸ਼੍ਰੀ ਅਕਾਲ।